ਉਹ ਆਪਣੇ ਕੋਲੇ ਪਧਾਰੇ ਨੇ ਜੀ, ਉਹਨਾਂ ਦਾ ਸਾਰਿਆਂ ਨੇ ਤਾੜੀਆਂ ਮਾਰ ਕੇ ਸਵਾਗਤ ਕਰਨਾ। ਇਹਨਾਂ ਨੇ ਪਹਿਲਾ ਦਰਜਾ ਹਾਸਲ ਕੀਤਾ ਹੈ। ਸਾਡੇ ਸਤਿਕਾਰਯੋਗ ਮਹਿਮਾਨ ਸਾਹਿਬਾਨ ਉਹ ਇਹਨਾਂ ਨੂੰ ਸਰਟੀਫਿਕੇਟ ਤੇ ਮੈਡਲ ਪ੍ਰਦਾਨ ਕਰ ਰਹੇ ਨੇ ਜੀ। ਤਾੜੀਆਂ। ਤਾੜੀਆਂ। ਕਲੈਪਿੰਗ ਕਰੋ ਜੀ। Ruby Rani, wife of Sandeep Sehgal. Ruby Rani, wife of Sandeep Sehgal. Poonam, daughter of Vicky. Poonam, daughter of Vicky. Lakshmi, daughter of Sohan Kumar. ਤਾੜੀਆਂ ਬਈ, ਵੱਡੇ ਵੱਡੇ ਵੱਜਣੇ। Daughter of Sher Singh. Shivani, daughter of Mohan Lal. ਸਾਰੇ
ਕੁੜੀਓ, ਤਾਲੀਆਂ, ਕਲੈਪਿੰਗ ਤਾਂ ਕਰੋ।
ਕਲੈਪਿੰਗ ਬੇਟਾ ਜੀ।
ਰੋਕੋ ਨਾ ਨਾਲ।
Payal daughter. Anjali, daughter of Jagannath Singh. Anjali, daughter of, ਆਈ ਹੈ ਜੀ ਜੀ Renu, daughter of Jagannath Singh.
ਚਲੋ ਹਿਨਾ, ਅੱਗੇ ਆ ਜਾ ਕਰੋ ਤੁਸੀਂ।
Nishu, daughter of Mohan Lal. Kirna, daughter of Sarvan Kumar. Kirna, daughter of Sarvan Kumar. Anita, wife of Surinder Kumar. Anita, wife of Surinder Kumar. ਤਾੜੀਆਂ ਬਈ। Daughter of Gurpreet Singh.
ਅੰਦਰ ਆ, ਤਿਆਰ ਨਹੀਂ ਹੋਈ।
ਅੱਜ ਦਾ ਜੋ ਪ੍ਰੋਗਰਾਮ ਹੈ ਨਾ, ਯੂਥ ਵਿਰਾਂਗਣੇ ਵੱਲੋਂ ਮਤਲਬ ਕਿ ਸਿਲਾਈ ਸੈਂਟਰ ਖੋਲ੍ਹਿਆ ਗਿਆ ਸੀ। ਅੱਜ ਉਸ ਸਿਲਾਈ ਸੈਂਟਰ the and ਕਰਕੇ ਉਹਨਾਂ ਨੂੰ ਸਰਟੀਫਿਕੇਟ ਦਿੱਤੇ ਜਾ ਰਹੇ ਆ। ਯੂਥ ਵਿਰਾਂਗਣਾ ਵੱਲੋਂ ਇਹ ਬਹੁਤ ਹੀ ਜ਼ਿਆਦਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਕਿ ਜੋ ਨੌਜਵਾਨ ਪੀੜ੍ਹੀ ਨੂੰ ਇਹ ਅੱਗੇ ਲਿਆ ਰਹੀਆਂ ਅਤੇ ਸਿਲਾਈ ਸੈਂਟਰ ਖੋਲ੍ਹ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰ ਰਹੀਆਂ ਹਨਗੀਆਂ। ਵੀ ਇਹ ਇਸ ਕਰਕੇ ਹੈਗਾ ਤਾਂ ਕਿ ਇਹ ਨੌਜਵਾਨ ਪੀੜ੍ਹੀ ਇਹ ਅੱਗੇ ਆਵੇ, ਇਹ ਕਿਸੇ 'ਤੇ ਡਿਪੈਂਡ ਨਾ ਰਹੇ। ਇਹ ਯੂਥ ਵਿਰਾਂਗਣਾ ਵੱਲੋਂ ਜੋ ਕ ਮਤਲਬ ਕਿ ਕਾਰੋਬਾਰ ਕੀਤਾ ਜਾ ਰਿਹਾ, ਬਹੁਤ ਹੀ ਜ਼ਿਆਦਾ ਸਰਾਹਨੀय ਹੈ। ਇਹ ਇਸ ਇਹ ਜਿਹੜਾ ਸੰਬੰਧ ਹੈ ਇਹਦਾ ਦਿੱਲੀ ਸੰਸਥਾ ਨਾਲ ਹੈਗਾ। ਇਹਨਾਂ ਵੱਲੋਂ ਛੋਟੇ ਬੱਚਿਆਂ ਨੂੰ ਜੋ ਕਿ ਆਰਥਿਕ ਤੌਰ 'ਤੇ ਗਰੀਬ ਹਨ, ਉਹਨਾਂ ਵਾਸਤੇ ਸਲਾ ਮਤਲਬ ਕਿ ਟਿਊਸ਼ਨ ਸੈਂਟਰ ਵੀ ਖੋਲ੍ਹੇ ਜਾਂਦੇ ਆ ਅਤੇ ਉਹਨਾਂ ਨੂੰ ਫਰੀ ਪੜ੍ਹਾਈ ਕੀਤੀ ਜਾਂਦੀ ਹੈ। ਜੋ ਬੱਚੇ ਕਿਤਾਬਾਂ ਕਾਪੀਆਂ ਨਹੀਂ ਲੈ ਸਕਦੇ, ਉਹਨਾਂ ਨੂੰ ਕਿਤਾਬਾਂ ਕਾਪੀਆਂ ਵੀ ਲੈ ਕੇ ਦਿੱਤੀਆਂ ਜਾਂਦੀਆਂ। ਇਹਨਾਂ ਵਿਰਾਂਗਣਾ ਵੱਲੋਂ ਜੋ ਕਿ ਪ੍ਰੈਗਨੈਂਟ ਲੇਡੀਜ਼ ਹੈ, ਜੋ ਕਿ ਵਧੀਆ ਖੁਰਾਕ ਨਹੀਂ ਲੈ ਸਕਦੀਆਂ, ਵੀ ਆਉਣ ਵਾਲਾ ਬੱਚਾ ਸਹੀ ਸਲਾਮਤ ਰਹੇ, ਉਹਨਾਂ ਵਾਸਤੇ ਇਹ ਮਤਲਬ ਕਿ ਹਰ ਚੀਜ਼ ਮੁਹੱਈਆ ਕਰਾਉਂਦੇ ਰਹੀਆਂ। ਇਹਨਾਂ ਵੱਲੋਂ ਬਹੁਤ ਹੀ ਜ਼ਿਆਦਾ ਸਰਾਹਨੀय ਕਾਰਿਆ ਕੀਤਾ ਜਾ ਰਿਹਾ।
ਤੁਹਾਡਾ ਜੋ ਸਿਲਾਈ ਸੈਂਟਰ ਦੇ ਬੱਚਿਆਂ ਨੂੰ ਸਰਟੀਫਿਕੇਟ ਦਿੱਤਾ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਨਾ ਇਹ ਮਤਲਬ ਜੋ ਸਰਟੀਫਿਕੇਟ ਦਿੱਤੇ ਅੱਜ ਬੱਚਿਆਂ ਨੂੰ, ਇਹ ਅਸੀਂ ਛੇ ਮਹੀਨੇ ਪਹਿਲਾਂ ਸੈਂਟਰ ਖੋਲ੍ਹਿਆ ਸੀ, ਫਰੀ ਸਿਲਾਈ ਸੈਂਟਰ ਸੀ। ਖਾਸ ਕਰਕੇ ਜਿਹੜੀਆਂ ਕੁੜੀਆਂ ਘਰੇ ਬੇਰੁਜ਼ਗਾਰ ਬੈਠੀਆਂ ਸੀ, ਤਾਂ ਕਿ ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਸਕੇ, ਇਸ ਲਈ ਅਸੀਂ ਸੈਂਟਰ ਖੋਲ੍ਹਿਆ ਸੀ। ਅੱਜ ਸਾਡੀ ਕਲੋਜਿੰਗ ਸੀਗੀ, ਛੇ ਮਹੀਨੇ ਬੱਚਿਆਂ ਦੇ ਪੂਰੇ ਹੋਣ 'ਤੇ ਉਹਨਾਂ ਨੂੰ ਅਸੀਂ ਸਰਟੀਫਿਕੇਟ ਦਿੱਤੇ ਸੀ। ਇਹ ਸਾਡਾ ਮੇਨ ਮਕਸਦ ਇਹਦਾ ਇਹੀ ਸੀਗਾ ਵੀ ਦੇਖੋ, ਕਈ ਵਾਰੀ ਇੱਦਾਂ ਹੁੰਦਾ ਵੀ ਕਈ ਕੁੜੀਆਂ ਪੜ੍ਹਾਈ ਪਿੱਛੇ ਰਹਿ ਜਾਂਦੀਆਂ, ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ, ਤਾਂ ਕਿ ਉਹ ਆਪਦੇ ਨਾ ਪੈਰਾਂ 'ਤੇ ਖੜ੍ਹੀਆਂ ਹੋ ਸਕਣ, ਤਾਂ ਅਸੀਂ ਇਹ ਸੈਂਟਰ ਖੋਲ੍ਹਿਆ ਸੀ ਜੀ।
ਇਸ ਤੋਂ ਇਲਾਵਾ ਹੋਰ ਕੀ ਕਿਹੜੇ ਕਿਹੜੇ ਕੰਮ ਕੀਤੇ ਜਾ ਰਹੇ ਤੁਹਾਡੇ?
ਹਾਂਜੀ, ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ, ਜਿਵੇਂ ਗਰੀਬ ਬੱਚਿਆਂ ਨੂੰ ਕੱਪੜੇ ਵਗੈਰਾ ਗਰਮੀ ਸਰਦੀ 'ਚ ਦਿੱਤੇ ਜਾਂਦੇ ਆ। ਜੇਕਰ ਕੋਈ ਲੇਡੀ ਪ੍ਰੈਗਨੈਂਟ ਆ, ਉਹ ਉਹਨੂੰ ਪੰਜੀਰੀ ਵਗੈਰਾ ਦਿੱਤੀ ਜਾਂਦੀ ਆ, ਰਾਸ਼ਨ ਦਿੱਤਾ ਜਾਂਦਾ। ਹੋਰ ਵੀ ਬਹੁਤ ਸਾਰੇ ਅਸੀਂ ਮਤਲਬ ਹੈਲਪ ਕਰਦੇ ਹਾਂ ਗਰੀਬ ਬੱਚਿਆਂ ਦੀ, ਟਿਊਸ਼ਨ ਫਰੀ, ਉਹਨਾਂ ਨੂੰ ਪੜ੍ਹਾਈ ਫਰੀ ਕਰਵਾਈ ਜਾਂਦੀ ਆ। ਮਤਲਬ ਜਿੰਨੀ ਸਾਡੇ ਤੋਂ ਹੈਲਪ ਹੁੰਦੀ ਅਸੀਂ ਕਰਦੇ ਹਾਂ ਜੀ। ਸਾਡੀ ਬਹੁਤ ਜ਼ਿਆਦਾ ਵੱਡੀ ਸੰਸਥਾ ਜੀ।
ਛੇ ਮਹੀਨੇ ਤੋਂ ਲਗਾਤਾਰ ਆ ਰਹੀ ਹਾਂ ਸਿਲਾਈ ਸੈਂਟਰ ਅਤੇ ਸਾਡੇ ਜਿਹੜੇ ਟੀਚਰ ਹੈ ਕਿਰਨ ਮੈਮ, ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਸਟਿਚਿੰਗ ਸਿਖਾਈ ਆ। ਸਾਨੂੰ ਕੋਈ ਵੀ ਡਾਊਟ ਹੋਵੇ ਤਾਂ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਨੂੰ ਦੱਸਿਆ ਵੀ ਡਾਊਟ ਚੰਗੀ ਤਰ੍ਹਾਂ ਕਲੀਅਰ ਕਰਤੇ। ਉਹਨਾਂ ਨੇ ਕਦੇ ਵੀ ਰੂਡਲੀ ਬਿਹੇਵ ਨਹੀਂ ਕੀਤਾ, ਬਹੁਤ ਪਿਆਰ ਨਾਲ ਸਾਨੂੰ ਸਮਝਾਉਂਦੇ ਰਹੇ। Thank you ma'am.